ਮਾਰੂ ਮਹੱਲਾ ਪੰਜਵਾਂ ਪਾਰ ਬ੍ਰਹਮ ਸਭ ਊਚ ਬਰਾਜੀ ਆਪੇ ਥਾਪਿਓ ਥਾਪੇ ਸਾਜੀ ਪ੍ਰਭ ਕੀ ਸਰਨ ਗਹਿਤ ਸੁਖ ਪਾਈਐ ਕਿਸ ਭਉ ਨਾ ਵਿਆਪੈ ਬਾਲਕਾ ਗਰਭ ਅਗਨ ਮਹਿ ਜਿਨਹਿ ਉਭਾਰਿਆ ਰਕਤ ਕਿਰਮ ਮਹਿ ਨਹੀਂ ਸੰਘਾਰਿਆ ਆਪਣਾ ਸਿਮਰਨ ਦੇਪ੍ਰਿਤ ਪਾਲਿਆ ਉਹ ਸਗਲ ਘਟਾਂ ਕਾ ਮਾਲਕਾ ਚਰਨ ਕਮਲ ਸਰਨਾਈ ਆਇਆ ਸਾਧ ਸੰਗ ਹੈ ਹਰ ਜਸ ਗਾਇਆ ਜਨਮ ਮਰਨ ਸਭ ਦੁਖ ਨਿਵਾਰੇ ਜਪ ਹਰ ਹਰ ਭਉ ਨਹੀਂ ਕਾਲ ਕਾ ਸਮਰਾਥ ਅਕਾਥ ਅਗੋਚਰ ਦੇਵਾ ਜੀ ਜੰਤ ਸਭ ਤਾਂ ਕੀ ਸੇਵਾ ਅੰਡਜ ਜੇਰ ਜਸੇਤ ਜ ਉਤ ਭੁਜ ਬਹੁ ਪ੍ਰਕਾਰੀ ਪਾਲਕਾ ਤਿਸਹਿ ਪ੍ਰਾਪਤ ਹੋਏ ਨਿਧਾਨਾ ਰਾਮ ਨਾਮ ਰਾਸ ਅੰਤਰਮਾਨਾ ਕਰ ਗਹਿ ਲੀਨੇ ਅੰਦਕੂਪ ਤੇ ਵਿਰਲੇ ਕੇ ਸਾਲ ਕਾ ਆਦੇ ਅੰਤ ਮਦ ਪ੍ਰਭ ਸੋਈ ਆਪੇ ਕਰਤਾ ਕਰੇ ਸੋ ਹੋਈ ਬ੍ਰਹਮ ਪਉ ਮਿਟਿਆ ਸਾਧ ਸੰਗ ਤੇ ਦਾਲਦ ਨਾ ਕੋਈ ਕਾਲ ਕਾ ਉਤਮ ਬਾਣੀ ਗਾਓ ਗੋਪਾਲਾ ਸਾਧ ਸੰਗਤ ਕੀ ਮੰਗੋ ਹੋਰਵਾਲਾ ਬਾਸਨ ਮੇਟ ਨ ਬਾਸਨ ਹੋਈਐ ਕਲ ਮਲ ਸਗਲੇ ਜਾਲ ਕਾ ਸੰਤਾਂ ਕੀ ਇਹ ਰੀਤ ਨਰਾਲੀ ਪਾਰ ਬ੍ਰਹਮ ਕਰ ਦੇਖਹਿ ਨਾਲੀ ਸਾਸ ਸਾਸ ਅਰਾਧਨ ਹਰ ਹਰ ਕਿਉ ਸਿਮਰਤ ਕੀ ਜਯਾਲ ਕਾ ਜਹ ਦੇਖਾਂ ਤਹ ਅੰਤਰ ਜਾਮੀ ਨਿਮਖ ਨਾ ਵਿਸਰਹੋ ਪ੍ਰਭ ਮੇਰੇ ਸੁਆਮੀ ਸਿਮਰ ਸਿਮਰ ਜੀਵ ਹੈ ਤੇਰੇ ਦਾਸਾ ਬਨ ਜਲ ਪੂਰਨ ਥਾਲ ਕਾ ਤੱਤੀ ਵਾਉ ਨਾਤਾ ਕੋ ਲਾਗੇ ਸਿਮਰਤ ਨਾਮ ਅਨੰਦਿਨ ਜਾਗੇ ਅਨੰਦ ਬਨੋਦ ਕਰੇ ਹਰ ਸਿਮਰਨ ਤਿਸ ਮਾਇਆ ਸੰਗ ਨਾ ਤਾਲਕਾ ਰੋਗ ਸੋਗ ਦੁਖ ਤਿਸ ਨਹੀਂ ਸਾਧ ਸੰਗ ਹਰ ਕੀਰਤਨ ਗਾਹੀ ਆਪਣਾ ਨਾਮ ਦੇਹ ਪ੍ਰਭ ਪ੍ਰੀਤਮ ਸੁਣ ਬੇਨੰਤੀ ਖਾਲਕਾ ਨਾਮ ਰਤਨ ਤੇਰਾ ਹੈ ਪਿਆਰੀ ਰੰਗ ਰਤੇ ਤੇਰੇ ਦਾਸਿ ਅਪਾਰੀ ਤੇਰਾ ਰੰਗ ਰਤੇ ਤੁਦ ਜੀਹੇ ਵਿਰਲੇ ਕੇ ਭਾਲ ਕਾ ਤਿਨ ਕੀ ਧੂੜ ਮੰਗੈ ਮਨ ਮੇਰਾ ਜਿਨ ਵਿਸਰਹਿ ਨਾਹੀ ਕਾਹੂ 베ਰਾ ਤਿਨ ਕੈ ਸੰਗ ਪਰਮ ਪਦ ਪਾਈ ਸਦਾ ਸੰਗੀ ਹਰ ਨਾਲ ਕਾ ਸਾਜਨ ਮੀਤ ਪਿਆਰਾ ਸੋਈ ਏਕ ਦਰੜਾਏ ਦੁਰਮਤ ਖੋਈ ਨਾਮ ਕ੍ਰੋਧ ਹੰਕਾਰ ਤਜਾਈ ਤਿਸ ਜਨ ਕੋਪ ਦੇਸ ਨਿਰਮਾਲ ਕਾ ਤੁਧ ਵਿਣ ਨਾਹੀ ਕੋਈ ਮੇਰਾ ਘੁਰ ਪਕੜਾਏ ਪ੍ਰਭ ਕੇ ਪੈਰਾ ਹਉ ਬਲੇ ਹਾਰੀ ਸਤਗੁਰ ਪੂਰੇ ਜਿਨ ਖੰਡਿਆ ਭਰਮ ਅਨਾਲ ਕਾ ਸਾਸ ਸਾਸ ਪ੍ਰਭ ਬਿਸਰੈ ਨਾਹੀ ਆਠ ਪਹਿਰ ਹਰ ਹਰ ਕਉ ਧਾਈ ਨਾਨਕ ਸੰਤ ਤੇਰਾ ਰੰਗ ਰਾਤੀ ਤੂੰ ਸਮਰੱਤ ਵਡਾਲ ਕਾ ਮਾਰੂ ਮਹੱਲਾ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਚਰਨ ਕਮਲ ਹਿਰਦੈ ਨਿਤ ਧਾਰੀ ਗੁਰ ਪੂਰਾ ਖਿਨ ਖਿਨ ਨਮਸਕਾਰੀ ਤਨ ਮਨ ਅਰਪ ਧਰੀ ਸਭ ਆਗੇ ਜਗ ਮਹਿ ਨਾਮ ਸੁਹਾਵਣਾ ਸੋ ਠਾਕਰ ਕਿਉ ਮਨਹੁ ਵਿਸਾਰੀ ਜਿਉ ਪਿੰਡ ਦੇ ਸਾਜ ਸਵਾਰੀ ਸਾਸ ਗ੍ਰਾਸ ਸੰਭਾਲੇ ਕਰਤਾ ਕੀਤਾ ਆਪਣਾ ਪਾਵਣਾ ਜਾਂ ਤੇ ਬਿਰਥਾ ਕੋ ਨਹੀਂ ਆਠ ਪਹਿਰ ਹਰ ਰੱਖ ਮਨ ਮਾਹੀ ਸਾਜ ਸੰਗ ਭਜੇ ਚੁੱਤ ਸੁਆਮੀ ਦਰਗਾਹ ਸੋ ਬਾ ਪਾਵਣਾ ਚਾਰ ਪਦਾਰਥ ਅਸ਼ਟ ਦ사 ਸਿੱਧ ਨਾਮ ਨਿਧਾਨ ਸਹਿਜ ਸੁਖ ਨੌ ਨੇਦਾ ਸਰਬ ਕਲਿਆਣ ਜੇ ਮਨ ਮਹਿ ਚਾਹੈ ਮੇਲੇ ਸਾਧੂ ਸੁਆਮੀ ਰਾਵਣਾ ਸਾਸਤ ਸਿਮਰਤ ਬੇਦ ਵਿਖਾਣੀ ਜਨਮ ਪਦਾਰਥ ਜੀਤ ਪਰਾਣੀ ਕਾਮ ਕਰੋਧ ਨਿੰਦਾ ਪਰਹਰੀਐ ਹਰ ਰਸ ਨਾ ਨਾਨਕ ਗਾਵਣਾ ਜਿਸ ਰੂਪ ਨਾ ਰੇਖਿਆ ਕຸນ ਨਹੀਂ ਜਾਤੀ ਪੂਰਨ ਪੂਰ ਰਹਿਆ ਦਿਨ ਰਾਤੀ ਜੋ ਜੋ ਜਪੈ ਸੋਈ ਵਡਭਾਗੀ ਬਹੁੜ ਨਾ ਝੂਨੀ ਪਾਵਣਾ ਜਿਸਨੂੰ ਬਿਸਰੈ ਪੁਰਖ ਬਧਾਤਾ ਜਲਤਾ ਫਿਰੈ ਰਹੈ ਨਿਤ ਤਾਤਾ ਕਿਰਤ ਕੜੈ ਕੋ ਰਖੈ ਨਾ ਕੋਈ ਨਰਕ ਘੋਰ ਮਹਿ ਪਾਵਣਾ ਜਿਉ ਪ੍ਰਾਨ ਤਨ ਧਨ ਜਿਨ ਸਾਜਿਆ ਮਾਤ ਗਰਭ ਮਹਿ ਰਾਖ ਨਿਵਾਜਿਆ ਤਿਸ ਅਸਿਓ ਪ੍ਰੀਤਿ ਛਾੜਿਆ ਨਰਾਤਾ ਕਾਹੂ ਸਿਰੈ ਨਾ ਲਾਵਣਾ ਧਾਰ ਅਨਗ੍ਰਹੁ ਸੁਆਮੀ ਮੇਰੇ ਕਟ ਕਟ ਬਸ ਹੈ ਸਭਨ ਕੈ ਨੇਰੇ ਹਾਤ ਹਮਾਰੇ ਕਛੂ ਐ ਨਾਹੀ ਜਿਸ ਜਣਾਏ ਤਿਸੈ ਜਣਾਵਣਾ ਜਾਂ ਕੈ ਮਸਤਕ ਧੁਰ ਲਿਖ ਪਾਇਆ ਤਿਸ ਹੀ ਪੁਰਖ ਨਾ ਵਿਆਪੈ ਮਾਇਆ ਨਾਨਕ ਦਾ ਸਦਾ ਸਰਨਾਈ ਦੂਸਰ ਲਵੈ ਨਾ ਲਾਵਣਾ ਆਗੇ ਆ ਦੂਖ ਸੁਖ ਸਭ ਕੀਨੇ ਅਮਰਤ ਨਾਮ ਬਿਰਲੈ ਹੀ ਚੀਨੇ ਤਾ ਕੀ ਕੀਮਤ ਕਹਿਣ ਨਾ ਜਾਈ ਜਤ ਕਤ ਉਹੀ ਸਮਾਵਣਾ ਸੋਈ ਭਗਤ ਸੋਈ ਵਡ ਦਾਤਾ ਸੋਈ ਪੂਰਨ ਪੁਰਖ ਬਧਾਤਾ ਬਾਲ ਸਹਾਈ ਸੋਈ ਤੇਰਾ ਜੋ ਤੇਰੇ ਮਨ ਭਾਵਨਾ ਮਿਰਤ ਦੁਖ ਸੁਖ ਲਿਖ ਪਾਏ ਤਿਲ ਨਹੀਂ ਬਧ ਹੈ ਘਟ ਹੈ ਨਾ ਘਟਾਏ ਸੋਈ ਹੋਏ ਜੇ ਕਰਤੇ ਭਾਵੈ ਕਹਿ ਕੈ ਆਪ ਮਿਹਾਵਣਾ ਅੰਧ ਕੂਪ ਤੇ ਸੇ ਕਾਢੇ ਜਨਮ ਜਨਮ ਕੇ ਟੂਟੇ ਗਾਂਡੇ ਕਿਰਪਾ ਧਾਰ ਰੱਖੇ ਕਰ ਆਪਣੇ ਮਿਲ ਸਾਧੂ ਗੋਬਿੰਦ ਧਿਆਵਣਾ ਤੇਰੀ ਕੀਮਤ ਕਹਿਣ ਨਾ ਜਾਈ ਅਚਰਜ ਰੂਪ ਵੱਡੇ ਵਡਿਆਈ ਭਗਤ ਦਾਨ ਮੰਗੈ ਜਨ ਤੇਰਾ ਨਾਨਕ ਬਲ ਬਲ ਜਾਵਣਾ ਮਾਰੂ ਵਾਰ ਮਹੱਲਾ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ ਪਹਿਲਾ ਵਿਣਗਾਹਕ ਗੁਣ ਵੇਚੀਐ ਤਉ ਗੁਣ ਸਹਿ ਗੋ ਜਾਇ ਗੁਣ ਕਾ ਗਾਹਕ ਜੇ ਮਿਲੇ ਤਉ ਗੁਣ ਲਾਖ ਵਕਾਈ ਗੁਣ ਤੇ ਗੁਣ ਮਿਲ ਪਾਈਐ ਜੇ ਸਤਿਗੁਰ ਮਾਏ ਸਮਾਈ ਮੋਲ ਅਮੋਲ ਨ ਪਾਈਐ ਵਣ ਜਨਾਲੀ ਜਹਾਟ ਨਾਨਕ ਪੂਰਾ ਤੋਲ ਹੈ ਕਭੋ ਨਾ ਹੋਏ ਘਾਟ ਮਹੱਲਾ ਚੌਥਾ ਨਾਮ ਮਿਹੂਨੇ ਭਰਮ ਸਹਿ ਆਵਹਿ ਜਾਵਹਿ ਨੀਤ ਇੱਕ ਬਾਂਦੇ ਇੱਕ ਢੀਲਿਆ ਇੱਕ ਸੁਖੀਏ ਹਰ ਪ੍ਰੀਤਾ ਨਾਨਕ ਸੱਚਾ ਮੰਨ ਲੈ ਸੱਚ ਕਰਨੀ ਸੱਚ ਰੀਤ ਪੌੜੀ ਗੁਰ ਤੇ ਗਿਆਨ ਪਾਇਆ ਅਤ ਖੜਗ ਕਰਾਰਾ ਦੂਜਾ ਭ੍ਰਮ ਗੜ ਕਟਿਆ ਮੋਹ ਲੋਭ ਹੰਕਾਰਾ ਹਰ ਕਾ ਨਾਮ ਮਨ ਵਸਿਆ ਗੁਰ ਸ਼ਬਦ ਵਿਚਾਰਾ ਸੱਚ ਸੰਜਮ ਬਤ ਊਤਮਾ ਹਰ ਲੱਗਾ ਪਿਆਰਾ ਸਭ ਸੱਚੋ ਸੱਚ ਵਰਤਦਾ ਸੱਚ ਸਿਰਜਨ ਹਾਰਾ ਸ਼ਲੋਕ ਮਹੱਲਾ ਤੀਜਾ ਕੇਦਾਰਾ ਰਾਗਾ ਵਿੱਚ ਜਾਣੀਐ ਭਾਈ ਸ਼ਬਦ ਦੇ ਕਰੇ ਪਿਆਰ ਸਤ ਸੰਗਤ ਸਿਉ ਮਿਲ ਦੂ ਰਹੈ ਸੱਚੇ ਧਰੇ ਪਿਆਰ ਵਿੱਚੋਂ ਮਲ ਕੱਟੇ ਆਪਣੀ ਕੁੱਲਾਂ ਕਾ ਕਰੇ ਉਧਾਰ ਗੁਨਾ ਕੀ ਰਾਸ ਸੁ ਸੰਗ ਰਹੈ ਅਵਗਣ ਕੱਡੈ ਵਡਾਰ ਨਾਨਕ ਮਿਲਿਆ ਸੋ ਜਾਣੀਐ ਗੁਰੂ ਨਾ ਛੋੜੈ ਆਪਣਾ ਦੂਜੈ ਨਾ ਧਰੇ ਪਿਆਰ ਮਹੱਲਾ ਚੌਥਾ ਸਾਗਰ ਦੇਖੋਂ ਡਰ ਮਰੂੰ ਭੈ ਤੇਰਾ ਡਰ ਨਾਹੀ ਗੁਰ ਕੈ ਸ਼ਬਦ ਸੰਤੋਖੀਆ ਨਾਨਕ ਬਿਗਸਾ ਨਾਏ ਮਹੱਲਾ ਚੌਥਾ ਚੜ ਬੋ ਹਿੱਥੈ ਚਾਲਸੋ ਸਾਗਰ ਲਹਿਰੀ ਦੇ ਠਾਕ ਨ ਸੱਚਾ ਬੋਹਿਥੈ ਜੇ ਗੁਰ ਤੀਰਕ ਦੇ ਤਿਤ ਦਰ ਜਾਏ ਉਤਾਰੀਆ ਗੁਰ ਦਿਸੈ ਸਾਬਦਹਾਨ ਨਾਨਕ ਨਦਰੀ ਪਾਈਐ ਦਰਗਾਹ ਚੱਲੇ ਮਾਨ ਪੌੜੀ ਨਿਹਕੰਟਕ ਰਾਜ ਭੁੰਚ ਤੂੰ ਗੁਰਮੁਖ ਸੱਚ ਕਮਾਈ ਸੱਚੇ ਤਖਤ ਬੈਠਾ ਨਿਉਂ ਕਰ ਸਤ ਸੰਗਤ ਮੇਲ ਮਲਾਈ ਸੱਚਾ ਪਦੇਸ ਹਰ ਜਾਪਣਾ ਹਰ ਸਿਉ ਬਣਾਈ ਐਥੈ ਸੁਖ ਦਾਤਾ ਮਨ ਵਸੈ ਅੰਤ ਹੋਏ ਸਖਾਈ ਹਰ ਸਿਉ ਪ੍ਰੀਤ ਉਪਜੀ ਗੁਰ ਸੋਜੀ ਪਾਈ ਸਲੋਕ ਮਹੱਲਾ ਪਹਿਲਾ ਭੂਲੀ ਪੂਲੀ ਮੈਂ ਫਿਰੀ ਪਾਦਰ ਕਹੈ ਨਾ ਕੋਈ ਪੁੱਛੋ ਜਾਏ ਸਿਆਣਿਆਂ ਦੁੱਖ ਕਾਟੈ ਮੇਰਾ ਕੋਈ ਸਤਿਗੁਰੂ ਸਾਚਾ ਮਨ ਵਸੈ ਸਾਜਣ ਉਤਹੀ ਥਾਂਏ ਨਾਨਕ ਮਨ ਤ੍ਰਿਪਤਾਸੀ ਐ ਸਿਫਤੀ ਸਾਚੈ ਨਾਹੀਂ ਮਹੱਲਾ ਤੀਜਾ ਆਪੇ ਕਰਨੀ ਕਾਰਿ ਆਪ ਆਪੇ ਕਰੇ ਰਜਾਈ ਆਪੇ ਕਿਸ ਹੀ ਬਖਸ਼ ਲੈ ਆਪੇ ਕਾਰ ਕਮਾਈ ਨਾਨਕ ਚਾਨਣ ਗੁਰ ਮਿਲੇ ਦੁਖ ਬਿਖ ਜਾਲੀ ਨਾਏ ਪੌੜੀ ਮਾਇਆ ਵੇਖ ਨਾ ਭੁੱਲ ਤੂੰ ਮਨ ਮੁਖ ਮੂਰਖਾ ਚੱਲਦਿਆਂ ਨਾਲ ਨਾ ਚੱਲਈ ਸਭ ਝੂਠ ਦਰਬ ਲਖਾ ਅਗਿਆਨੀ ਅੰਧ ਨਾ ਬੂਝਾਈ ਸਿਰ ਉੱਪਰ ਜਮ ਖੜਗ ਕਲਖਾ ਗੁਰ ਪ੍ਰਸਾਦਿ ਉਬਰੇ ਜਿਨ ਹਰ ਰਸ ਚਖਾ ਆਪ ਕਰਾਈ ਕਰੇ ਆਪ ਆਪੇ ਹਰ ਰਖਾ ਸਲੋਕ ਮਹਲਾ 3 ਜਿਨਾਂ ਗੁਰ ਨਹੀਂ ਭੇਟਿਆ ਭੈ ਕੀ ਨਾਹੀ ਬਿੰਦ ਆਮਣ ਜਾਮਣ ਦੁਖ ਘਣਾ ਕਦੇ ਨਾ ਚੂਕੇ ਚਿੰਦਾ ਕਾਪੜ ਜਿਵੇਂ ਪਛੋੜੀ ਐ ਕੜੀ ਮੋਹਤ ਕੜਿਆਲ ਨਾਨਕ ਸੱਚੇ ਨਾਮ ਬਿਨ ਸਿਰੋਂ ਨਾ ਚੁੱਕੈ ਜੰਜਾਲ ਮਹੱਲਾ ਤੀਜਾ ਤਰੇ ਭਵਨ ਢੂੰਡੀ ਸੱਜਣਾ ਹਉ ਮੈਂ ਬੁਰੀ ਜਗਤ ਨਾ ਚੁੜਿ ਹੀ ਅੜੇ ਸੱਚ ਚੋ ਨਾਨਕ ਸੱਚੋ ਸੱਚ ਪੌੜੀ ਗੁਰਮੁਖ ਆਪੇ ਬਖਸ਼ਿਓਨ ਹਰ ਨਾਮ ਸਮਾਣੇ ਆਪੇ ਭਗਤੀ ਲਾਇਓਨ ਗੁਰ ਸ਼ਬਦ ਨਿਸ਼ਾਣੇ ਸਾਨਮੁਖ ਸਦਾ ਸੋਹਣੇ ਸਚੈ ਦਰ ਜਾਣੇ ਐਥੈ ਉਥੈ ਮੁਕਤ ਹੈ ਜਿਨ ਰਾਮ ਪਛਾਣੇ ਤਨ ਤਨ ਸੇ ਜਨ ਜਿਨ ਹਰਿ ਸੇਵਿਆ ਤਿਨਹਾਂ ਕੁਰਬਾਨੇ ਸ਼ਲੋਕ ਮਹੱਲਾ ਪਹਿਲਾ ਮਹਿਲ ਕੁਚੱਜੀ ਮੜਵੜੀ ਕਾਲੀ ਮਨਹੁ ਕਸੁੱਧ ਜੇ ਗੁਣ ਹੋਵਣ ਤਾ ਪਿਰ ਰਵੈ ਨਾਨਕ ਅਵਗੁਣਮੁੰਦ ਮਹੱਲਾ ਪਹਿਲਾ ਸਾਚੀ ਸੀਲ ਸੱਚ ਸੰਜਮੀ ਸਾ ਪੂਰੀ ਪਰਵਾਰ ਨਾਨਕ ਅਹਨਸ ਸਦਾ ਭਲੀ ਪਿਰ ਕੈ ਹੀਤ ਪਿਆਰ ਪੌੜੀ ਆਪਣਾ ਆਪ ਪਛਾਣਿਆ ਨਾਮ ਨਿਧਾਨ ਪਾਇਆ ਕਿਰਪਾ ਕਰ ਕੈ ਆਪਣੀ ਗੁਰ ਸ਼ਬਦ ਮਲਾਇਆ ਗੁਰ ਕੀ ਬਾਣੀ ਨਿਰਮਲੀ ਹਰ ਰਸ ਪੀ ਆਇਆ ਹਰ ਰਸ ਜਿੰਨੀ ਚਾਖਿਆ ਅਨ ਰਸ ਖਾਖ ਰਹਾਇ ਹਰ ਰਸ ਪੀ ਸਦਾ ਤ੍ਰਿਪਤ ਭਏ ਫਿਰ ਇਤਿਸ਼ਨਾ ਭੁੱਖ ਗਵਾਇ ਸਲੋਕ ਮਹੱਲਾ ਤੀਜਾ ਫਿਰ ਖੁਸ਼ੀਏ ਤਨਰਾਵੀਏ ਤਨ ਉਰਨਾਮ ਸ਼ਿੰਗਾਰ ਨਾਨਕ ਧਨ ਆਗੇ ਖੜੀ ਸੋਪਾਵੰਤੀ ਨਾਰ ਮਹੱਲਾ ਪਹਿਲਾ ਸਸਰੇ ਪਈਏ ਕੰਤ ਕੀ ਕੰਤ ਅਗੰਮ ਅਥਾ ਨਾਨਕ ਤਨ ਸੁਹਾਗਣੀ ਜੋ ਭਾਵਹਿ ਵੀ ਪਰਵਾਹ ਪੌੜੀ ਤਖਤ ਰਾਜਾ ਸੋ ਬਹਿ ਜੇ ਤਖਤੈ ਲਾਇਕ ਹੋਈ ਜਿਨਹੀ ਸੱਚ ਪਛਾਣਿਆ ਸੱਚ ਰਾਜੇ ਸੇ ਇਹ ਭੂਪਤ ਰਾਜੇ ਨਾ ਆਖਿਐ ਦੂਜੈ ਭਾਏ ਦੁਖ ਹੋਈ ਕੀਤਾ ਗਿਆ ਸਲਾਹੀਐ ਜਿਸ ਜਾਣਦੇ ਬਿਲਮ ਨਾ ਹੋਈ ਨਿਸ਼ਚਲ ਸੱਚਾ ਏਕ ਹੈ ਗੁਰਮੁਖ ਬੂਝੈ ਸੋ ਨਿਹ ਚਲ ਹੋਈ ਸਲੋਕ ਮਹੱਲਾ ਤੀਜਾ ਸਭਨਾ ਕਾ ਪਿਰ ਏਕ ਹੈ ਪਿਰ ਬਿਨ ਖਾਲੀ ਨਾਹੀ ਨਾਨਕ ਸੇ ਸੁਹਾਗਣੀ ਜੇ ਸਤਗੁਰ ਮਾਹੇ ਸਮਾਹੇ ਮਹੱਲਾ ਤੀਜਾ ਮਨ ਕੇ ਅਦਕ ਤਰੰਗ ਕਿਉ ਦਰ ਸਾਹਿਬ ਛੁੱਟੀਐ ਜੇ ਰਾਚੈ ਸਚ ਰੰਗ ਗੂੜੈ ਰੰਗ ਅਪਾਰਕੈ ਨਾਨਕ ਗੁਰ ਪ੍ਰਸਾਦੀ ਛੁੱਟੀ ਐ ਜੇ ਚਿਤ ਲੱਗੈ ਸੱਚ ਪੌੜੀ ਹਰ ਕਾ ਨਾਮ ਅਮੋਲ ਹੈ ਕਿਉਂ ਕੀਮਤ ਕੀਜੈ ਆਪੇ ਸਿਖਤ ਸਭ ਸਾਜੀਆਂ ਆਪੇ ਵਰਤੀਜੈ ਗੁਰਮੁਖ ਸਦਾ ਸਲਾਹੀ ਐ ਸੱਚ ਕੀਮਤ ਕੀਜੈ ਗੁਰ ਸ਼ਬਦੀ ਕਮਲ ਬਿਗਾਸਿਆ ਏਵ ਹਰ ਰਸ ਪੀਜੈ ਆਵਣ ਜਾਣਾ ਠਾਕਿਆ ਸੋਖ ਸਹਜ ਸਵੀਜੈ ਸ਼ਲੋਕ ਮਹੱਲਾ ਪਹਿਲਾ ਨਾ ਮੈਲਾ ਨਾ ਧੁੰਦਲਾ ਨਾ ਭਗਵਾਨ ਨਾ ਕੱਚ ਨਾਨਕ ਲਾਲੋ ਲਾਲ ਹੈ ਸੱਚੈ ਰਤਾ ਸੱਚ ਮਹੱਲਾ ਤੀਜਾ ਸਹਜ ਬੜਸਪਤ ਫੁੱਲ ਫਲ ਭਵਰ ਵਸੈ ਭੈਖੰਡ ਨਾਨਕ ਤਰਵਰ ਏਕ ਹੈ ਏਕੋ ਫੁੱਲ ਤੇ ਰੰਗ ਪੌੜੀ ਜੋ ਜਨ ਲੂਜੈ ਮਨੈ ਸਿਉ ਸੇ ਸੂਰੇ ਪ੍ਰਧਾਨਾ ਹਰ ਸੇਤੀ ਸਦਾ ਮਿਲ ਰਹੇ ਜਿੰਨੀ ਆਪ ਪਛਾਨਾ ਗਿਆਨੀਆਂ ਕਾ ਇਹੋ ਮਹਤ ਹੈ ਮਨ ਮਾਹੇ ਸਮਾਨਾ ਹਰ ਜੀਉ ਕਾ ਮਹਿਲ ਪਾਇਆ ਸਚ ਲਾਏ ਧਿਆਨਾ ਜਿਨ ਗੁਰ ਪ੍ਰਸਾਦੀ ਮਨ ਜੀਤਿਆ ਜਗਤ ਨਹਿ ਜਿਤਾਨਾ ਸਲੋਕ ਮਹਲਾ ਤੀਜਾ योगी ਹੋਵਾਂ ਜੱਗ ਭਵਾਂ ਘਰ ਘਰ ਭੀਖਿਆ ਲਿਓ ਦਰਗਾਹੇ ਖਾ ਮੰਗੀਐ ਕਿਸ ਕਿਸ ਉੱਤਰ ਦੇਉ ਭੀਖਿਆ ਨਾਮ ਸੰਤੋਖ ਮੜੀ ਸਦਾ ਸੱਚ ਹੈ ਨਾਲ ਭੇਕੀ ਹਾਥ ਨਾ ਨਦਿਆ ਸਭ ਬੱਦੀ ਜਮ ਕਾਲ ਨਾਨਕ ਗੱਲਾਂ ਝੂਠੀਆਂ ਸੱਚਾ ਨਾਮ ਸੰਭਾਲ ਮਹੱਲਾ ਤੀਜਾ ਜਿੱਤਦਾਰ ਲੇਖਾ ਮੰਗੀਐ ਸੋ ਦਰ ਸੇਵਿ ਹੋ ਨਾ ਕੋਇ ਐਸਾ ਸਤਗੁਰੂ ਲੋੜ ਲਹੋ ਜਿਸ ਜੇ ਵੜਿਆ ਵਰ ਨਾ ਕੋਇ ਤਿਸ ਸਰਣਾਈ ਛੂਟੀਐ ਲੇਖਾ ਮੰਗੈ ਨਾ ਕੋਈ ਸੱਚ ਦਰੜਾਏ ਸੱਚ ਦ੍ਰਿੜ ਸੱਚਾ ਉਹ ਸ਼ਬਦ ਦੇ ਹਿਰਦੈ ਜਿਸ ਦਾ ਸੱਚ ਹੈ ਤਨ ਮਨ ਭੀ ਸੱਚਾ ਹੋਇ ਨਾਨਕ ਸੱਚਾ ਹੁਕਮ ਮੰਨਿਐ ਸਚੀ ਵਡਿਆਈ ਦੇ ਸੱਚੇ ਮਾਹਿ ਸਮਾਵਸੀ ਜਿਸਨੋ ਨਦਰ ਕਰੀ ਪਾਉੜੀ ਸੂਰੇ ਇਹ ਨ ਆਖਿਐ ਅਹੰਕਾਰ ਮਰਹਿ ਦੁਖ ਪਾਵਹਿ ਅੰਦੇ ਆਪ ਨ ਪਛਾਨਨੀ ਦੂਜੈ ਪਤ ਜਾਵਹਿ ਆਤ ਕ੍ਰੋਧ ਸਿਓ ਲੂਜ ਦੇ ਅੱਗੇ ਪਿਛੇ ਦੁਖ ਪਾਵਹਿ ਹਰ ਗਿਓ ਹੰਕਾਰ ਨਾ ਭਾਵਈ ਵੇਦ ਕੂਕ ਸੜਾਵਹਿ ਅਹੰਕਾਰ ਮੋਏ ਸੇਵ ਗਤੀ ਗਏ ਮਾਰੇ ਜਨਮਹਿ ਫਿਰ ਆਵਹਿ ਸਲੋਕ ਮਹੱਲਾ ਤੀਜਾ ਕਾਗੋ ਹੋਏ ਨਾ ਉਜਲਾ ਲੋਹੇ ਨਾਵ ਨਾ ਪਾਰ ਪ੍ਰਮ ਪਦਾਰਥ ਮੰਨ ਲੈ ਧਨ ਸਵਾਰ ਨਹਾਰ ਹੁਕਮ ਪਛਾਨੈ ਉਜਲਾ ਸਿਰ ਕਾਸਟ ਲੋਹਾ ਪਾਰ ਤ੍ਰਿਸ਼ਨਾ ਛੋੜੈ ਭੈ ਵਸੈ ਨਾਨਕ ਕਰਨੀ ਸਾਰ ਮਹੱਲਾ ਤੀਜਾ ਮਾਰੂ ਮਾਰਨ ਜੋ ਗਏ ਮਾਰ ਨਾ ਸਕੈ ਗਵਾਰ ਨਾਨਕ ਜੇ ਹਮਾਰੀ ਐ ਗੁਰ ਸ਼ਬਦ ਦੇ ਵਿਚਾਰ ਇਹੋ ਮਨ ਮਾਰਿਆ ਨਾ ਮਰੇ ਜੇ ਲੋਚੈ ਸਭ ਕੋਏ ਨਾਨਕ ਮਨ ਹੀ ਕੋ ਮਨ ਮਾਰਸੀ ਜੇ ਸਤਗੁਰ ਭੇਟੈ ਸੋਏ ਪੌੜੀ ਦੋਹੇ ਤਰਫਾਂ ਉਪਾਈਓਨ ਵਿੱਚ ਸਖਤ ਸਿਵਵਾਸਾ ਸ਼ਕਤੀ ਕਿਨੈ ਨਾ ਪਾਇਓ ਫਿਰ ਜਨਮ ਬਨਾਸਾ ਗੁਰ ਸੇਵਿਐ ਸ਼ਾਂਤ ਪਾਈਐ ਜਪ ਸਾਸ ਗਰਾਸਾ ਸਿਮਰਤ ਸਾਸਤ ਸੋਦ ਦੇਖ ਊਤਮ ਹਰ ਦਾਸਾ ਨਾਨਕ ਨਾਮ ਬਿਨਾ ਕੋ ਥਿਰ ਨਹੀਂ ਨਾਮੇ ਬਲਜਾਸਾ